ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ Hazuri Ragi ਸਾਹਿਬਾਨ ਦੇ ਉੱਪਰ ਗੁਰੂ ਰਾਮਦਾਸ ਜੀ ਦੀ ਐਨੀ ਬਖਸ਼ਿਸ਼ ਹੈ ਕਿ ਕਿਤੇ ਵੀ Kirtan ਕਰਦੇ ਨੇ, ਉੱਥੇ ਮਾਹੌਲ ਦਰਬਾਰ ਸਾਹਿਬ ਜਿਹਾ ਬਣਾ ਦਿੰਦੇ ਨੇ। ਅਜਿਹੀ ਇੱਕ ਪਿਆਰੀ ਸ਼ਖਸੀਅਤ Bhai Kamaljeet Singh Ji (Hazoori Ragi ਸੱਚਖੰਡ ਸ੍ਰੀ ਦਰਬਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਵਾਰ ਕਦੋਂ ਮਹਿਸੂਸ ਹੋਇਆ ਕਿ ਅੰਦਰ Kirtan ਦਾ ਬੀਜ ਹੈ, ਸੰਗੀਤ ਦਾ ਬੀਜ ਹੈ?
ਕਿ ਘਰ ਦੇ ਵਿੱਚ ਹੀ Kirtan ਸੀ। ਪਾਪਾ ਵੀ ਪਹਿਲਾਂ Kirtan ਕਰਦੇ ਸੀ, ਉਹਨਾਂ ਦੇ ਵੱਡੇ ਵਡੇਰੇ ਵੀ Kirtan ਕਰਦੇ ਸੀ। ਉਹਨਾਂ ਦਾ ਸੁਣ ਸੁਣ ਕੇ ਐਵੇਂ ਲੱਗਿਆ ਕਿ ਮੈਂ ਵੀ Kirtan ਕਰ ਸਕਦਾ।
ਉਹ ਲੜੀ ਤੁਰੀ ਆ ਰਹੀ ਪਰਿਵਾਰ ਦੇ ਵਿੱਚ ਹੀ, ਤੇ ਉਹ ਘਰ ਦੇ ਵਿੱਚ ਉਹੋ ਜਿਹਾ ਮਾਹੌਲ ਸੀ।
ਵਿਰਸੇ ਦੇ ਵਿੱਚ। ਹਾਂਜੀ।
ਤੇ ਪਿਤਾ ਜੀ ਹਾਰਮੋਨੀਅਮ ਦੇ ਨਾਲ Kirtan ਕਰਿਆ ਕਰਦੇ ਸਨ ਜਾਂ ਕਿਉਂਕਿ ਪੁਰਾਤਨ ਸਿੰਘ ਜੋ ਸਨ ਉਹ ਕਈ ਤੰਤੀ ਸਾਜ਼ਾਂ ਦੇ ਨਾਲ ਵੀ Kirtan ਕਰਿਆ ਕਰਦੇ ਸਨ?
ਨਹੀਂ, ਹਾਰਮੋਨੀਅਮ ਤੇ ਢੋਲਕੀ ਦੇ ਨਾਲ Kirtan.
ਤੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾਉਂਦੇ ਸਨ ਪਿਤਾ ਜੀ?
ਨਹੀਂ, ਉਹ ਤਾਂ ਵੈਸੇ ਸਰਕਾਰੀ ਜੌਬ ਕਰਦੇ ਸੀ, ਪਰ ਜਦ ਇੱਕ ਸ਼ੌਂਕ ਸੀ, ਸ਼ਨੀ ਐਤਵਾਰ ਜਦ ਕਦੀ ਛੁੱਟੀ ਹੋਣੀ ਤਾਂ ਗੁਰਦੁਆਰੇ ਸਮਾਗਮ ਚੱਲਦੇ ਰਹਿੰਦੇ ਸੀ ਸੰਗਤ ਦੇ ਵਿੱਚ, ਫਿਰ ਨਾਲ ਸਾਨੂੰ ਵੀ ਲੈ ਜਾਣਾ ਉਹਨਾਂ ਨੇ।
ਇੱਕ ਸ਼ੌਂਕ ਸੀ ਜੀ, ਤੇ ਉਹ ਪ੍ਰੋਪਰ ਰਾਗਾਂ 'ਚ ਕਰਦੇ ਰਹੇ ਆ?
ਨਹੀਂ, ਸਿੰਪਲ ਹੀ Kirtan ਕਰਦੇ ਸੀ।
ਬਸ ਉਹਨਾਂ ਵੱਲ ਵੇਖ ਕੇ ਇੱਕ ਚਾਹਤ ਪੈਦਾ ਹੋਈ ਕਿ ਮੈਂ ਕਰ ਸਕਦਾ।
ਹਾਂਜੀ ਜੀ।
ਤੇ ਕਿੱਥੋਂ ਤਾਲੀਮ ਲਈ ਫਿਰ ਤੁਸੀਂ?
ਜਦ ਮੈਂ ਛੋਟਾ ਸੀ Kirtan ਕਰਦਾ ਸੀ ਪਿੰਡ ਦੇ ਗੁਰਦੁਆਰੇ, ਮਨ ਦੇ ਵਿੱਚ ਇੰਨਾ ਚੰਗਾ ਲੱਗਣਾ ਕਿ ਮੈਂ ਇੱਕ ਸ਼ਬਦ ਹੋਰ ਪੜ੍ਹਾਂ, ਪਰ ਥੋੜ੍ਹਾ ਝਾਕਾ ਵੀ ਸੀ ਕਿਉਂਕਿ ਛੋਟੀ ਉਮਰ ਸੀ। ਹੌਲੀ ਹੌਲੀ ਉਹ ਝਾਕਾ ਖੁੱਲ੍ਹਿਆ। ਜਦ ਪੜ੍ਹਾਈ ਪੂਰੀ ਕੀਤੀ ਟੈਨ ਪਲੱਸ ਟੂ ਤੱਕ, ਤੇ ਫਿਰ ਘਰਦਿਆਂ ਨੇ ਕਹਿੰਦੇ ਹੁਣ ਕੋਈ ਤੁਸੀਂ ਕੰਮ ਕਰਨਾ ਕਿ Kirtan ਸਿੱਖਣਾ? ਜੇ ਤਾਂ Kirtan ਸਿੱਖਣਾ ਫਿਰ ਪ੍ਰੋਪਰ ਕਲਾਸ ਲਾਓ, ਕੋਰਸ ਕਰੋ। ਫਿਰ ਪਾਪਾ ਨੇ ਇੱਕ ਦਿਨ ਮੈਨੂੰ ਕਲਾਸ ਵਿੱਚ ਲੈ ਗਏ ਉੱਥੇ ਬਟਾਲੇ, professor Karminder Singh ji private academy ਸੀ ਉੱਥੇ, ਉਹ Kirtan ਦੀ ਤਾਲੀਮ ਦਿੰਦੇ ਸੀ, ਬਾਜਾ ਵੀ ਤੇ ਤਬਲਾ ਵੀ।
ਜੀ?
ਉੱਥੇ ਲੈ ਕੇ ਗਏ ਤਾਂ ਉਹਨਾਂ ਨੇ ਚਾਰ ਸਾਲ ਦਾ ਮੈਨੂੰ ਉੱਥੇ Kirtan ਦਾ ਕੋਰਸ ਕਰਾਇਆ। ਉੱਥੇ ਡੇਲੀ ਕਲਾਸ ਲੱਗਦੀ ਸੀ ਸੀ ਉੱਥੇ ਉੱਥੇ ਸ਼ੁਰੂ ਹੀ ਰਾਗਾਂ ਤੋਂ ਹੁੰਦਾ ਸੀ ਤੇ ਉਹਨਾਂ ਨੇ ਸ਼ੁਰੂ ਤੋਂ ਹੀ ਮੈਨੂੰ ਬਿਲਾਵਲ ਰਾਗ ਤੋਂ ਸ਼ੁਰੂ ਕਰਵਾ ਕੇ ਜਿੰਨੇ ਵੀ ਉੱਥੇ ਕੋਰਸ ਦੇ ਵਿੱਚ ਰਾਗ ਹੈਗੇ ਸੀ ਉਹਨਾਂ ਦਾ Kirtan ਮੈਨੂੰ ਸਿਖਾਇਆ।
ਪ੍ਰੋਪਰ ਰਾਗਾਂ ਦੇ ਵਿੱਚ ਸਿਖਾਉਂਦੇ ਸਨ ਜੀ। ਪਹਿਲਾ ਸ਼ਬਦ ਜਦੋਂ ਪੜ੍ਹਿਆ ਹੋਏ ਕੀ ਭਾਵ ਸਨ ਉਦੋਂ?
ਸਾਡੇ ਉਸਤਾਦ ਜੀ ਦਾ ਇੱਕ ਰੂਟੀਨ ਸੀ ਕਿ ਕੰਧ ਸਾਹਿਬ ਗੁਰਦੁਆਰਾ ਬਟਾਲੇ ਵਿਖੇ, ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ, ਹਾਂਜੀ, ਉਹ ਸਾਰੇ ਬੱਚਿਆਂ ਨੂੰ ਉੱਥੇ ਲੈ ਕੇ ਜਾਂਦੇ ਸੀ Kirtan ਕਰਨ ਵਾਸਤੇ।
ਬਟਾਲਾ, ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ।
ਉਹਦੇ ਵਿੱਚ ਸਭ ਨੂੰ ਵਾਰੀ ਮਿਲਦੀ ਸੀ, ਇੱਕ ਇੱਕ ਸ਼ਬਦ ਦੀ ਹਾਜ਼ਰੀ ਭਰਨੀ, ਇਸ ਲਈ ਕਿ ਬੱਚਿਆਂ ਦਾ ਹੌਸਲਾ ਵੱਧ ਜਾਏ, ਉਹਨਾਂ ਦਾ ਝਾਕਾ ਖੁੱਲ੍ਹ ਜਾਏ, Kirtan ਦੇ ਵਿੱਚ ਆਵਾਜ਼ ਅੱਛੀ ਲੱਗੇ ਉਹਨਾਂ ਦੀ।
ਹੂੰ
ਸੋ ਉਸੇ ਦੌਰਾਨ ਫਿਰ ਜਿਹੜਾ ਤਿੰਨ ਚਾਰ ਸਾਲ ਦਾ ਮੈਂ ਕੋਰਸ ਉੱਥੇ ਕੀਤਾ, ਉਹਦੇ ਵਿੱਚ ਇਸ ਤਰ੍ਹਾਂ ਹੌਲੀ ਹੌਲੀ ਖੁੱਲ੍ਹਿਆ।
ਤੇ ਮਨ ਦੇ ਵਿੱਚ ਕੋਈ ਉਦੋਂ ਹੀ ਟੀਚਾ ਸੀ ਕਿ ਦਰਬਾਰ ਸਾਹਿਬ Kirtan ਕਰਨਾ ਜਾਂ ਕਿ ਇੱਕ ਸ਼ੌਂਕ ਸੀ ਕਿ ਬਸ Kirtan ਸਿੱਖਣਾ ਹੈ?
ਇਸ ਤਰ੍ਹਾਂ ਕਿ Kirtan ਤਾਂ ਸਿੱਖਿਆ ਸੀ ਸ਼ੌਂਕ ਵਾਸਤੇ, ਪਰ ਸਾਡੇ ਪਿਤਾ ਜੀ ਸਿਆਣੇ ਸਨ।
ਹਾਂਜੀ ਜੀ,
ਉਹਨਾਂ ਦੇ ਮਨ ਵਿੱਚ ਸੀ, ਕਿਉਂਕਿ ਉਹ ਸ਼ੁਰੂ ਤੋਂ ਹੀ ਦਰਬਾਰ ਸਾਹਿਬ ਦੇ ਨਾਲ ਜੁੜੇ ਸੀ, Kirtan ਸਰਵਣ ਕਰਦੇ ਸੀ, ਸਾਰੇ ਰਾਗੀਆਂ ਦਾ ਨਾਮਾਂ ਦਾ ਉਹਨਾਂ ਨੂੰ ਪਤਾ ਸੀ, ਕਿਹੜਾ ਕਲਾਸੀਕਲ ਦੇ ਵਿੱਚ ਕਰਦਾ ਰਾਗੀ, ਕਿਹੜਾ ਸਿੰਪਲ ਕਰਦਾ Kirtan.
ਬਿਲਕੁਲ।
ਉਹ ਸੁਣ ਸੁਣ ਕੇ ਇੱਕ ਮਾਹੌਲ ਇਹੋ ਜਿਹਾ ਬਣਿਆ ਸੀ ਕਿ ਉਹਨਾਂ ਦੇ ਮਨ ਵਿੱਚ ਵੀ ਸੀ ਕਿ ਮੇਰਾ ਬੱਚਾ Kirtan ਕਰੇ ਤੇ ਕੋਰਸ ਕਰਕੇ ਤੇ ਕਦੀ ਮੈਂ ਇਹਦੀ ਆਵਾਜ਼ ਜਿਹੜੀ ਹੈ ਟੀ ਵੀ ਦੇ ਵਿੱਚ ਜਾਂ ਰੇਡੀਓ ਦੇ ਵਿੱਚ ਆਪਣੇ ਕੰਨਾਂ ਦੇ ਨਾਲ ਸਰਵਣ ਕਰਾਂ। ਉਹਨਾਂ ਦੇ ਮਨ ਦੀ ਇੱਕ ਆਸ ਸੀ।
ਹੂੰ।
ਪਰ ਮੈਂ ਛੋਟਾ ਸੀ, ਮੈਨੂੰ ਉਦੋਂ ਨਹੀਂ ਸੀ ਪਤਾ ਇਹਨਾਂ ਗੱਲਾਂ ਦਾ। ਮੈਂ ਤਾਂ ਇੱਕ ਸ਼ੌਂਕੀਆ Kirtan ਸ਼ੁਰੂ ਕਰ ਦਿੱਤਾ ਸਿੱਖਣਾ, ਪਰ ਅਸਲੀ ਗੱਲ ਫਿਰ ਉਹ ਇੰਨੇ ਸਾਲਾਂ ਬਾਅਦ ਪਤਾ ਲੱਗੀ ਆ।
ਇਸੇ ਤਰ੍ਹਾਂ ਇਹਨਾਂ ਦੇ ਪਿਤਾ ਜੀ ਨੇ ਵੀ ਦੇਖਿਆ ਦਰਬਾਰ ਸਾਹਿਬ ਦੇ ਰਾਗੀ ਸਾਹਿਬਾਨ ਤੇ ਸਾਰੇ ਫੋਲੋ ਕਰਦੇ ਰਹੇ, ਜਿੰਨੇ ਵੀ ਸੰਗੀਤਕਾਰ ਸਨ, ਸੰਗੀਤ ਨੂੰ ਜਾਣਨ ਵਾਲੇ ਸਨ, ਸਾਰੇ ਉਹਨਾਂ ਦੀ ਕਦਰ ਕਰਦੇ ਰਹੇ ਨੇ ਤੇ ਔਰ ਉਹਨਾਂ ਨੂੰ ਵੇਖ ਕੇ ਹੀ ਭਾਈ ਸਾਹਿਬ ਜੀ ਦੇ ਪਿਤਾ ਨੇ ਇਹਨਾਂ ਨੂੰ ਤਾਲੀਮ ਦਵਾਈ ਔਰ ਇਹਨਾਂ ਨੇ ਦਰਬਾਰ ਸਾਹਿਬ ਵਿਖੇ ਸੇਵਾ ਨਿਭਾਈ। ਇੱਕ ਰਾਗੀ ਵਾਸਤੇ ਕਿਹੜੀ ਖਾਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਕਿ ਉਹਦੀ ਖੋਜ ਕਰਦਾ ਰਹੇ, ਉਹਦੇ ਬਾਰੇ ਪੜ੍ਹਦਾ ਰਹੇ, ਕਿ ਸੰਗੀਤ ਦਾ ਖੇਤਰ ਹੀ ਜਾਂ ਕਿਸੇ ਹੋਰ ਖੇਤਰ ਤੇ?
ਰਾਗੀ ਦੀ ਸਭ ਤੋਂ ਪਹਿਲਾਂ ਤਾਂ ਆਵਾਜ਼ ਵਧੀਆ ਹੋਣੀ ਚਾਹੀਦੀ ਹੈਗਾ, ਤਾਂ ਗੋਡ ਗਿਫਟ ਹੈ ਜਿਹਨੂੰ ਉਹ ਦੇ ਦੇਵੇ।
ਹੂੰ। ਇੱਕ ਰਾਗੀ ਵਾਸਤੇ ਕਿਹੜੇ ਖੇਤਰ 'ਚ ਉਹਨੂੰ ਖੋਜ ਕਰਨੀ ਚਾਹੀਦੀ ਹੈ?
ਰਾਗੀ ਸਿੰਘ ਨੂੰ Gurbani Kirtan ਦੇ ਨਾਲ ਨਾਲ ਸ਼ਾਸਤਰੀ ਸੰਗੀਤ ਦਾ ਵੀ ਗਿਆਨ ਹੋਣਾ ਜ਼ਰੂਰੀ ਹੈ।
ਹੂੰ।
ਜਿਹੜੇ ਵੀ Kirtan ਦੇ ਮਾਹਰ ਨੇ ਜਾਂ ਸ਼ਾਸਤਰੀ ਸੰਗੀਤ ਦੇ ਵੱਡੇ ਸੰਗੀਤਕਾਰ ਨੇ, ਉਹਨਾਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਰਾਗਾਂ ਦੇ ਵਿੱਚ ਕਰਨਾ ਸ਼ੁੱਧ Kirtan, ਸ਼ੁੱਧ ਰਾਗ ਸੁਣਨਾ ਬਹੁਤ ਜ਼ਰੂਰੀ ਹੈ।
ਹੂੰ। ਜੀ। ਵੈਸੇ ਭਾਈ ਸਾਹਿਬ ਜੀ, ਬੜੀ ਵੱਡੀ ਜ਼ਿੰਮੇਵਾਰੀ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ Hazuri Ragi ਹੋਣਾ। ਸੋ ਸਾਧ ਸੰਗਤ ਜੀ, ਭਾਈ ਕਮਲਜੀਤ ਸਿੰਘ ਜੀ ਦੇ ਜੀਵਨ ਦੇ ਅਸੀਂ ਉਹਨਾਂ ਪਹਿਲੂਆਂ ਨੂੰ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਜਿਨ੍ਹਾਂ ਦੇ ਬਾਰੇ ਤੁਸੀਂ ਸ਼ਾਇਦ ਜਾਣੂ ਨਹੀਂ ਸੋ। ਸਾਨੂੰ ਆਸ ਹੈ ਕਿ ਤੁਸੀਂ ਵੀ ਇਸ ਗੱਲਬਾਤ ਦਾ ਪੂਰਾ ਆਨੰਦ ਲਿਆ ਹੋਵੇਗਾ ਔਰ ਅਗਲੀ ਦਫਾ ਇਸੇ ਤਰ੍ਹਾਂ ਦੀ ਇੱਕ ਹੋਰ ਨਿੱਘੀ ਤੇ ਪਿਆਰੀ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਨਾਲ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।